ਅੱਜ ਆਪਾਂ ਪਿਆਰੇ ਲਾਲ ਗਰਗ ਜੀ ਵੱਲੋਂ ਜੋ ਕੱਲ ਦੁਬਾਰਾ ਫੇਰ ਟੀਵੀ ਚੈਨਲ ਤੇ ਬੈਠ ਕੇ ਜਥੇਬੰਦੀ ਬਾਰੇ ਜਿਹੜੇ ਆ ਗਲਤ ਫਹਿਮੀਆਂ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਦੇ ਬਾਰੇ ਗੱਲਬਾਤ ਕਰਨੀ ਆ। ਮੇਰੇ ਵੀਰੋ, ਵੀਡੀਓ ਸੁਣ ਕੇ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਪਿਆਰੇ ਲਾਲ ਗਰਗ ਜੀ ਕੱਲ ਫੇਰ ਅੱਠ ਦਸ ਦਿਨ ਚੁੱਪ ਰਹਿਣ ਤੋਂ ਬਾਅਦ ਗੁਰਜਿੰਦਰ ਸਿੰਘ ਭੰਗੂ ਨਾਲ ਟੀਵੀ ਚੈਨਲ ਤੇ ਬੈਠੇ ਆ ਤੇ ਬੜੀਆਂ ਹੀ ਤਰਕ ਵਿਹੀਨ ਗੱਲਾਂ ਉਹਨਾਂ ਨੇ ਕੀਤੀਆਂ ਕਿ ਹਾਈ ਕੋਰਟ ਨੇ ਕਹਿਤਾ ਸੀਗਾ ਜਾਓ ਤੁਰ ਕੇ ਦਿੱਲੀ ਚੱਲ ਜਾਓ, ਤੇ ਫਿਰ ਗਏ ਕਿਉਂ ਨਹੀਂ ਗਏ, ਜਾਂ ਇਸ ਤਰ੍ਹਾਂ ਦੀਆਂ ਗੱਲਾਂ ਕਿ ਜਿਹੜਾ ਮੀਟਿੰਗਾਂ ਹੋਈਆਂ ਜਦੋਂ ਸਰਕਾਰ ਨਾਲ ਚਾਰ, ਤੇ ਉਹ ਇਹਨਾਂ ਨੇ ਉਹ ਕੰਟਰੈਕਟ ਫਾਰਮਿੰਗ ਵਾਲੀ ਜਿਹੜੀ ਗੱਲ ਆਈ ਸੀ ਉਹ ਰੱਦ ਨਹੀਂ ਸੀ ਕੀਤੀ, ਜਾਂ ਹੋਰ ਵੀ ਬੜਿਆ ਕੁਝ ਤੁਸੀਂ ਸਾਡੇ ਤੇ ਇਲਜ਼ਾਮ ਲਗਾਉਂਦੇ ਜੀ। ਤੁਸੀਂ ਨਾ ਤੇ ਸਾਡੀ ਜਥੇਬੰਦੀ ਦੇ ਪਿਛੋਕੜ ਬਾਰੇ ਤੁਹਾਨੂੰ ਕੋਈ ਬਹੁਤੀ ਜਾਣਕਾਰੀ ਲੱਗਦੀ ਹੈ, ਉਹ ਜਾਣਕਾਰੀ ਲੈ ਲਓ ਪਹਿਲਾਂ। ਨਾ ਸਾਡੇ ਸੰਘਰਸ਼ ਬਾਰੇ ਤੁਹਾਨੂੰ ਕੋਈ ਜਾਣਕਾਰੀ ਬਹੁਤੀ ਲੱਗਦੀ ਹੈ, ਪਹਿਲਾਂ ਲੈ ਲਓ, ਜਾਂ ਸਾਡੇ ਬਾਰੇ ਲੈ ਲਓ, ਫਿਰ ਕੋਈ ਗੱਲ ਕਰੋ। ਤੱਥ ਲਿਆਓ ਜਿਹੜੇ ਲਿਆਉਣੇ ਆ। ਤੁਹਾਨੂੰ ਪਹਿਲਾਂ ਹੀ ਵਾਰਨਿੰਗ ਦੇ ਚੁੱਕੇ ਹਾਂ ਪਿਆਰਾ ਲਾਲ ਗਰਗ ਜੀ, ਕਿਤੇ ਵੀ ਆਪਾਂ ਟੀਵੀ ਚੈਨਲ ਤੇ ਬੈਠ ਕੇ ਜਾਂ ਕਿਤੇ ਵੀ ਜਿੱਥੇ ਸਰਵਜਨਕ ਤੌਰ ਤੇ ਤੁਸੀਂ ਚਾਹੁੰਦੇ ਜੋ, ਥਾਂ ਤੇ ਮਿਤੀ ਤੁਸੀਂ ਨਿਸ਼ਚਿਤ ਕਰ ਲਓ, ਅਸੀਂ ਆਉਂਦੇ ਹਾਂ, ਤੇ ਤੁਸੀਂ ਤੱਥਾਂ ਤੱਥ ਜਿਹੜੇ ਆ ਪੇਸ਼ ਕਰੋ, ਸਬੂਤ ਪੇਸ਼ ਕਰੋ, ਲੋਕਾਂ ਨੂੰ ਵੀ ਪਤਾ ਲੱਗੇ, ਲੋਕਾਂ ਗਾੜੀਓਂ ਸਾਰਾ ਕੁਝ ਨਸ਼ਰ ਹੋਵੇ। ਇਵੇਂ ਰੋਜ਼ ਦੇ ਜਿਹੜੇ ਭਰਮ ਭੁਲੇਖੇ ਤੁਸੀਂ ਪਾਉਂਦੇ, ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਇਹ ਠੀਕ ਨਹੀਂ ਹੈਗਾ। ਇਹ ਅਸੀਂ ਇਹੋ ਜਿਹੀਆਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਨ ਵਾਲੇ। ਦੂਸਰੀ ਗੱਲ ਇਹ ਨਾਲ ਤੁਸੀਂ ਕਰ ਰਹੇ ਹੋ ਕਿ ਕੰਟਰੈਕਟ ਫਾਰਮ ਵਾਲੀ ਗੱਲ ਕਰ ਰਹੇ ਹੋ, ਜਦੋਂ ਚਾਰ ਮੀਟਿੰਗਾਂ ਹੋਈਆਂ ਵਾ ਪਿਛਲੀ ਫਰਵਰੀ ਦੇ ਵਿੱਚ, ਅਠਾਰਾਂ ਫਰਵਰੀ ਨੂੰ ਜਿਹੜੀ ਮੀਟਿੰਗ ਹੋਈ ਆ ਦੋ ਹਜ਼ਾਰ ਚੌਵੀ, ਉਹਦੇ ਵਿੱਚ ਉਹਨਾਂ ਨੇ ਕੰਟਰੈਕਟ ਫਾਰਮਿੰਗ ਦੀ ਗੱਲ ਕੀਤੀ। ਉਹਦੀ ਸਾਰੀ ਵੀਡੀਓਗ੍ਰਾਫੀ ਹੋਈ ਅੰਦਰ ਦੀ, ਉਹ ਵੀਡੀਓਗ੍ਰਾਫੀ ਕਢਾਓ। ਉਹਨਾਂ ਨੇ ਕਿਹਾ ਸੀ ਵੀ ਅਸੀਂ ਪੰਜ ਫਸਲਾਂ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਨੂੰ ਤਿਆਰ ਹੈ। ਬਾਹਰ ਆਣ ਕੇ ਪਿਊਸ਼ ਗੋਇਲ ਜੀ ਮੁੱਕਰ ਜਾਂਦੇ ਆ। ਉਹ ਕਹਿੰਦੇ ਆ ਵੀ ਅਸੀਂ ਕਿਹਾ ਵਾ ਵੀ ਜਿਹੜਾ ਕਣਕ ਝੋਨੇ ਤੋਂ ਬਗੈਰ ਪੰਜ ਫਸਲਾਂ ਬੀਜੂਗਾ ਉਹ ਤੇ ਕੰਟਰੈਕਟ ਫਾਰਮ ਕਰਾਂਗੇ, ਉਹ ਵੀ ਪੰਜ ਸਾਲਾਂ ਵਾਸਤੇ ਕੰਟਰੈਕਟ ਫਾਰਮ ਹੋਊਗੀ, ਤਾਂ ਅਸੀਂ ਤੁਰੰਤ ਰੱਦ ਕਰਤੀ। ਉਹ ਉਹ ਵੀਡੀਓਗ੍ਰਾਫੀ ਦੇ ਅੰਦਰ ਦੀ ਬਣੀ ਕਢਾ ਲਓ, ਤੱਥ ਲੈ ਆਓ, ਸਬੂਤ ਲਿਆਓ ਕੁਝ। ਬਿਨਾਂ ਸਬੂਤਾਂ ਤੋਂ ਗੱਲ ਆਪਾਂ ਕਿਸ ਤਰ੍ਹਾਂ ਕਰਦੇ ਹਾਂ ਬਈ? ਇਸ ਦੇ ਨਾਲ ਤੁਸੀਂ ਕਹਿ ਰਹੇ ਜੋ ਵੀ ਹਰਿਆਣਾ ਜਿਹੜੀ ਹਾਈ ਕੋਰਟ ਕਹਿ ਰਹੀ ਹੈ ਵੀ ਤੁਸੀਂ ਤੁਰ ਕੇ ਚੱਲ ਜਾਓ, ਤੇ ਕੰਧਾਂ ਨਾਲ ਕੰਧਾਂ ਖੋਲੀਆਂ। ਹਾਈ ਕੋਰਟ ਨੇ ਤਾਂ ਕਿਹਾ ਸੀ ਕੰਧਾਂ ਢਾਓ ਤੇ ਰਸਤਾ ਸਾਫ਼ ਕਰੇ, ਕਿਹੜੀ ਹੈ ਗੈਰ ਕਾਨੂੰਨੀ ਰਸਤਾ ਰੋਕਿਆ ਹਰਿਆਣਾ ਸਰਕਾਰ ਨੇ, ਉਹਨਾਂ ਕੰਧਾਂ ਖੋਲੀਆਂ ਵਾ, ਰਸਤਾ ਕੀਤਾ ਸਾਫ਼। ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਹਰਿਆਣਾ ਸਰਕਾਰ ਦੇ ਖਿਲਾਫ ਇੱਕ ਲਫ਼ਜ਼ ਨਹੀਂ ਬੋਲ ਰਹੇ, ਤੁਸੀਂ ਸਾਨੂੰ ਕਹਿ ਰਹੇ ਜੋ ਖਾਲੀ ਹੱਥੀਂ ਜਾਓ। ਤੇ ਸਾਰੀ ਦੁਨੀਆ ਨੂੰ ਪਤਾ ਵਾ, ਚਿੱਟਾ ਸੱਚ ਆ, ਨੰਗਾ ਸੱਚ ਆ ਵੀ ਹਰਿਆਣਾ ਸਰਕਾਰ ਨੇ ਕੇਂਦਰ ਸਰਕਾਰ ਦੀ ਸ਼ਹਿ ਤੇ ਮਿਲੀ ਭੁਗਤ ਨਾਲ ਉੱਥੇ ਫੋਰਸਾਂ ਲਾ ਕੇ, ਕੰਧਾਂ ਕੱਢ ਕੇ ਗੈਰ ਕਾਨੂੰਨੀ ਸੜਕ ਰੋਕੀ ਹੋਈ ਹੈ। ਜਦੋਂ ਕਿ ਅਸੀਂ ਤਾਂ ਦਿੱਲੀ ਜਾਣਾ ਸੀ, ਅਸੀਂ ਸਾਡਾ ਤੇ ਹਰਿਆਣਾ ਸਰਕਾਰ ਨਾਲ ਕੋਈ ਰੌਲਾ ਨਹੀਂ ਸੀ। ਅਸੀਂ ਹੁਣ ਵੀ ਦਿੱਲੀ ਜਾਣ ਵਾਸਤੇ ਤਿਆਰ ਹਾਂ। ਅਸੀਂ ਛੇ ਦਸੰਬਰ ਨੂੰ ਐਲਾਨ ਕੀਤਾ ਵੀ ਅਸੀਂ ਦਿੱਲੀ ਨੂੰ ਕੂਚ ਕਰਾਂਗੇ ਮਰਜ਼ੀ ਵੇਲੇ, ਖਾਲੀ ਹੱਥਾਂ ਨਾਲ, ਡੰਡੇ ਦੇ ਝੰਡੇ ਨਾਲ। ਤੇ ਤੁਸੀਂ ਤੁਹਾਨੂੰ ਸੱਦਾ ਦਿੰਦੇ ਗਰਗ ਜੀ, ਤੁਸੀਂ ਆਓ, ਜੁਝਾਰੂ ਜੁਝਾਰੂ ਬੰਦੇ ਜੇ ਤੁਸੀਂ, ਆਓ ਸਾਡੇ ਨਾਲ, ਆਪਾਂ ਦਿੱਲੀ ਨੂੰ ਚੱਲੀਏ, ਨਾਲੇ ਅੱਖੀਂ ਡਿੱਠਾ ਹਾਲ ਸਾਰਾ ਵੇਖ ਲਿਓ, ਤੇ ਨਾਲੇ ਉੱਥੇ ਤੁਸੀਂ ਜਿਹੜਾ ਵਾ ਹਰਿਆਣਾ ਸਰਕਾਰ ਨਾਲ ਗੱਲ ਕਰ ਲਿਓ, ਉਹਨਾਂ ਨਾਲ ਜਿਹੜੀਆਂ ਹੈਗੀਆਂ ਵਾ ਉਹਨਾਂ ਦੀਆਂ ਸੁਰੱਖਿਆ ਫੋਰਸਾਂ ਨਾਲ ਗੱਲ ਕਰ ਲਿਓ ਵੀ ਹਾਈ ਕੋਰਟ ਨੇ ਕਿਹਾ ਹੋਇਆ, ਕਿਉਂ ਨਹੀਂ ਜਦੋਂ ਖਾਲੀ ਹੱਥਾਂ ਤੁਸੀਂ ਕਹਿੰਦੇ ਜੋ ਖਾਲੀ ਹੱਥਾਂ ਨੂੰ ਚੱਲ ਜਾਓ, ਤੇ ਕਿਉਂ ਨਹੀਂ ਜਾਣ ਦਿੰਦੇ? ਕੰਧ ਢਾਓ, ਸਾਨੂੰ ਖਾਲੀ ਹੱਥਾਂ ਨਾਲ ਵੀ ਜਾਣ ਦਿਓ। ਇਹ ਗੱਲ ਤੁਸੀਂ ਉੱਥੇ ਪੈਰਵੀ ਕਰਿਓ, ਨਾਲੇ ਸਾਰਾ ਉੱਥੇ ਜਿਹੜਾ ਵਾ ਆਪਣਾ ਸਾਰਾ ਉੱਥੇ ਜਾਇਜ਼ਾ ਲੈ ਲਿਓ ਤੁਸੀਂ। ਇਸ ਕਰਕੇ ਤੁਹਾਨੂੰ ਸੱਦਾ ਦਿੰਦੇ, ਛੇ ਦਸੰਬਰ ਨੂੰ ਸ਼ੰਭੂ ਮੋਰਚੇ ਤੇ ਪਹੁੰਚੋ, ਤੇ ਨਾਲ ਹੀ ਜਿਹੋ ਜੀਆਂ ਬਥਮੀਆਂ ਤੇ ਗੁੰਮਰਾਹਕੁੰਨ ਗੱਲਾਂ ਤੁਸੀਂ ਕਰ ਰਹੇ ਹੋ ਤਰਕ ਵਿਹੀਨ, ਅਸਲ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਜਿਸ ਤਰ੍ਹਾਂ ਦੀ ਗੱਲ ਕਰ ਰਹੇ ਹੋ ਵੀ ਉਹ ਹਰਿਆਣਾ ਸਰਕਾਰ ਨੇ ਜਿਹੜਾ ਵਾ ਹਰਿਆਣਾ ਸਰਕਾਰ ਨੂੰ ਤੁਸੀਂ ਨਹੀਂ ਕਹਿ ਰਹੇ ਵੀ ਹਰਿਆਣਾ ਸਰਕਾਰ ਨੇ ਸੜਕਾਂ ਰੋਕੀਆਂ ਜਾਂ ਕੇਂਦਰ ਸਰਕਾਰ ਨੇ, ਤਾਂ ਤੁਸੀਂ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਭੁਗਤ ਰਹੇ ਹੋ ਕਿਸੇ ਨਾ ਕਿਸੇ ਤਰੀਕੇ ਨਾਲ। ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਨੂੰ ਵਿਚਾਰੋ, ਸਿਆਣੇ ਬੰਦੇ ਜੋ, ਸਾਡੇ ਨਾਲ ਡਿਬੇਟ ਕਰ ਲਓ, ਜਿੱਥੇ ਮਰਜ਼ੀ ਕਰ ਲਓ, ਤੇ ਛੇ ਤਰੀਕ ਨੂੰ ਉੱਥੇ ਆ ਜਾਓ, ਤੁਹਾਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ।